ਅੱਜ ਦੀ ਸਭ ਤੋਂ ਵੱਡੀ ਖਬਰ ਕ੍ਰਿਕਟ ਅਤੇ ਇਨਫੋਰਸਮੈਂਟ ਡਾਇਰੈਕਟੋਰੇਟ ਨਾਲ ਜੁੜੀ ਹੋਈ ਹੈ। ਸਾਬਕਾ ਭਾਰਤੀ ਕ੍ਰਿਕਟਰ ਯੁਵਰਾਜ ਸਿੰਘ ਅੱਜ ਈਡੀ ਦੇ ਦਫ਼ਤਰ ਪਹੁੰਚੇ ਨੇ, ਜਿੱਥੇ ਉਹਨਾਂ ਤੋਂ ਇੱਕ ਕਥਿਤ ਗੈਰ ਕਾਨੂੰਨੀ ਸੱਟੇਬਾਜ਼ੀ ਐਪ ਦੀ ਜਾਂਚ ਦੇ ਸਬੰਧ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਈਡੀ ਵੱਲੋਂ ਯੁਵਰਾਜ ਸਿੰਘ ਨੂੰ ਸੱਦਾ ਭੇਜਿਆ ਗਿਆ ਸੀ, ਜਿਸ ਤਹਿਤ ਉਹ ਅੱਜ ਨਵੀਂ ਦਿੱਲੀ ਸਥਿਤ ਈਡੀ ਦਫ਼ਤਰ ਪਹੁੰਚੇ। ਇਹ ਕੇਸ ਇੱਕ ਕਥਿਤ ਆਨਲਾਈਨ ਬੈਟਿੰਗ ਐਪ ਨਾਲ ਜੁੜਿਆ ਹੋਇਆ ਹੈ, ਜਿਸ ਦੀ ਲਿੰਕ ਗੈਰ ਕਾਨੂੰਨੀ ਸੱਟੇਬਾਜ਼ੀ ਅਤੇ ਮਨੀ ਲਾਂਡਰਿੰਗ ਨਾਲ ਜੋੜੀ ਜਾ ਰਹੀ ਹੈ। ਯੁਵਰਾਜ ਸਿੰਘ, ਜੋ ਆਪਣੇ ਕਰੀਅਰ ਦੌਰਾਨ ਭਾਰਤ ਲਈ ਕਈ ਮਹੱਤਵਪੂਰਨ ਜਿੱਤਾਂ ਦੇ ਹੀਰੋ ਰਹੇ ਨੇ, ਦਾ ਨਾਮ ਇਸ ਜਾਂਚ ਵਿੱਚ ਸਾਹਮਣੇ ਆਉਣਾ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। 2007 ਦੇ T20 ਵਿਸ਼ਵ ਕੱਪ ਵਿੱਚ 6 ਗੇਂਦਾਂ ਤੇ 6 ਛੱਕੇ ਮਾਰਨ ਵਾਲਾ ਇਹ ਸਟਾਰ ਕ੍ਰਿਕਟਰ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਵਸਦਾ ਹੈ। ਸਰੋਤਾਂ ਅਨੁਸਾਰ ਈਡੀ ਵੱਲੋਂ ਯੁਵਰਾਜ ਸਿੰਘ ਤੋਂ ਪੁੱਛੇ ਜਾਣ ਵਾਲੇ ਸਵਾਲ ਇਸ ਗੱਲ ਨਾਲ ਸੰਬੰਧਿਤ ਹੋਣਗੇ ਕਿ ਉਹ ਕਿਵੇਂ ਇਸ ਐਪ ਨਾਲ ਜੁੜੇ, ਕੀ ਉਹਨਾਂ ਨੂੰ ਇਸ ਦੀ ਕਾਰਗੁਜ਼ਾਰੀ ਬਾਰੇ ਪੂਰੀ ਜਾਣਕਾਰੀ ਸੀ ਅਤੇ ਕੀ ਉਹਨਾਂ ਨੇ ਕਿਸੇ ਤਰ੍ਹਾਂ ਦੀ ਆਰਥਿਕ ਲੈਣ-ਦੇਣ ਇਸ ਐਪ ਰਾਹੀਂ ਕੀਤੀ ਹੈ। ਇਹ ਗੱਲ ਸਪਸ਼ਟ ਕਰਨੀ ਜ਼ਰੂਰੀ ਹੈ ਕਿ ਹੁਣ ਤੱਕ ਯੁਵਰਾਜ ਸਿੰਘ ਵਿਰੁੱਧ ਕੋਈ ਸਿੱਧਾ ਦੋਸ਼ ਸਾਬਿਤ ਨਹੀਂ ਹੋਇਆ। ਇਹ ਸਿਰਫ ਜਾਂਚ ਦੀ ਕਾਰਵਾਈ ਹੈ ਅਤੇ ਉਹਨਾਂ ਦੇ ਬਿਆਨ ਤੋਂ ਬਾਅਦ ਹੀ ਅੱਗੇ ਦੀ ਤਸਵੀਰ ਸਾਫ਼ ਹੋਵੇਗੀ। ਫੈਨਸ ਅਤੇ ਲੋਕਾਂ ਵਿੱਚ ਇਸ ਖਬਰ ਨੂੰ ਲੈ ਕੇ ਮਿਲੇ-ਜੁਲੇ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਕੁਝ ਲੋਕ ਕਹਿੰਦੇ ਨੇ ਕਿ ਯੁਵਰਾਜ ਵਰਗੇ ਸਟਾਰ ਖਿਡਾਰੀਆਂ ਨੂੰ ਬਿਨਾਂ ਪੂਰੀ ਜਾਂਚ ਦੇ ਦੋਸ਼ੀ ਨਹੀਂ ਠਹਿਰਾਉਣਾ ਚਾਹੀਦਾ, ਜਦਕਿ ਦੂਜੇ ਲੋਕ ਇਹ ਮੰਗ ਕਰ ਰਹੇ ਨੇ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਗਲਤ ਸਾਂਝ ਸਾਹਮਣੇ ਆਉਂਦੀ ਹੈ ਤਾਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਕੇਸ ਦਰਸਾਉਂਦਾ ਹੈ ਕਿ ਕਿਵੇਂ ਆਨਲਾਈਨ ਬੈਟਿੰਗ ਅਤੇ ਗੈਰ ਕਾਨੂੰਨੀ ਐਪਸ ਦਾ ਜਾਲ ਦੇਸ਼ ਵਿੱਚ ਫੈਲ ਰਿਹਾ ਹੈ। ਈਡੀ ਪਿਛਲੇ ਕੁਝ ਮਹੀਨਿਆਂ ਤੋਂ ਇਸ ਤਰ੍ਹਾਂ ਦੇ ਕਈ ਕੇਸਾਂ ਦੀ ਜਾਂਚ ਕਰ ਰਹੀ ਹੈ ਅਤੇ ਕਈ ਵੱਡੇ ਨਾਮਾਂ ਨੂੰ ਪੁੱਛਗਿੱਛ ਲਈ ਬੁਲਾਇਆ ਜਾ ਚੁੱਕਾ ਹੈ। ਫਿਲਹਾਲ ਸਭ ਦੀ ਨਜ਼ਰ ਇਸ ਗੱਲ ਤੇ ਟਿਕੀ ਹੋਈ ਹੈ ਕਿ ਯੁਵਰਾਜ ਸਿੰਘ ਦਾ ਬਿਆਨ ਦੇਣ ਤੋਂ ਬਾਅਦ ਈਡੀ ਕਿਹੜਾ ਅਗਲਾ ਕਦਮ ਚੁੱਕਦੀ ਹੈ। ਕੀ ਇਹ ਕੇਸ ਸਿਰਫ ਪੁੱਛਗਿੱਛ ਤੱਕ ਸੀਮਿਤ ਰਹੇਗਾ ਜਾਂ ਫਿਰ ਹੋਰ ਵੱਡੇ ਖੁਲਾਸੇ ਸਾਹਮਣੇ ਆਉਣਗੇ, ਇਹ ਦੇਖਣਾ ਹਜੇ ਬਾਕੀ ਹੈ।